ਹਾਂ ਸਮਰ, ਹੱਥ ਲਾ ਕੇ ਦੱਸੋ ਵੀ ਆਹ ਵਾਲਾ ਕਾਗਜ਼ ਕੀ ਹੈ, ਸੁੱਕਾ ਕਿ ਗਿੱਲਾ ਹੈ?
ਸੁੱਕਾ।
ਤੇ ਦੂਸਰਾ ਉਹ ਵਾਲਾ ਕਾਗਜ਼?
ਗਿੱਲਾ।
ਹੱਥ ਲਾ ਕੇ ਦੇਖੋ ਮਾੜਾ ਜਿਹਾ। ਗਿੱਲਾ, ਠੀਕ ਆ। ਆਹ ਵਾਲੇ ਰੂੰ ਨੂੰ ਹੱਥ ਲਾ ਕੇ ਦੇਖੋ ਵੀ ਇਹ ਸੁੱਕਾ ਕਿ ਗਿੱਲਾ?
ਸੁੱਕਾ।
ਸੁੱਕਾ। ਉਹ ਦੂਸਰੇ ਵਾਲਾ?
ਗਿੱਲਾ।
ਠੀਕ ਆ। ਵੀਰਪਾਲ, ਆਹ ਵਾਲੇ ਕਾਗਜ਼ ਨੂੰ ਹੱਥ ਲਾ ਕੇ ਦੇਖੋ, ਇਹ ਸੁੱਕਾ ਕਿ ਗਿੱਲਾ? ਸੁੱਕਾ। ਤੇ ਉਹ ਦੂਸਰਾ? ਗਿੱਲਾ। ਤੇ ਆਹ ਵਾਲਾ ਰੂੰ ਕੀ ਹੈ, ਸੁੱਕਾ ਕਿ ਗਿੱਲਾ? ਹਾਂ, ਦੂਸਰਾ? ਠੀਕ ਹੈ, ਸ਼ਾਬਾਸ਼। ਗੁਰਨੂਰ, ਆਹ ਵਾਲਾ ਕਾਗਜ਼ ਕੀ ਹੈ, ਸੁੱਕਾ ਕਿ ਗਿੱਲਾ?
ਸੁੱਕਾ।
ਤੇ ਦੂ- ਆਹ ਦੂਸਰੇ ਵਾਲਾ?
ਗਿੱਲਾ।
ਗਿੱਲਾ। ਆਹ ਵਾਲਾ ਰੂੰ?
ਸੁੱਕਾ।
ਦੂਸਰੇ ਵਾਲਾ?
ਗਿੱਲਾ।
ਠੀਕ ਹੈ, ਸ਼ਾਬਾਸ਼। ਆਹ ਵਾਲਾ ਕਾਗਜ਼ ਕੀ ਹੈ, ਸੁੱਕਾ ਕਿ ਗਿੱਲਾ? ਆਹ ਵਾਲਾ ਕਾਗਜ਼, ਕਾਗਜ਼, ਆਹ ਵਾਲਾ ਕਾਗਜ਼। ਹਾਂ, ਸੁੱਕਾ। ਤੇ ਆਹ ਵਾਲਾ ਇੱਧਰ ਵਾਲਾ? ਗਿੱਲਾ। ਆਹ ਵਾਲਾ ਰੂੰ ਕੀ ਹੈ, ਸੁੱਕਾ ਕਿ ਗਿੱਲਾ? ਨਾਲ ਵਾਲਾ? ਠੀਕ ਹੈ, ਸ਼ਾਬਾਸ਼। ਇਹ ਲਕਸ਼ਮੀ, ਹੱਥ ਲਾ ਕੇ ਦੇਖੋ ਵੀ ਆਹ ਕਾਗਜ਼ ਸੁੱਕਾ ਕਿ ਗਿੱਲਾ?
ਸੁੱਕਾ।
ਸੁੱਕਾ। ਨਾਲ ਵਾਲਾ ਕਾਗਜ਼?
ਗਿੱਲਾ।
ਗਿੱਲਾ। ਤੇ ਆਹ ਵਾਲਾ ਰੂੰ?
ਸੁੱਕਾ।
ਨਾਲ ਵਾਲਾ?
ਗਿੱਲਾ।
Very good. Dilpreet, ਆਹ ਵਾਲਾ ਕਾਗਜ਼ ਸੁੱਕਾ ਕਿ ਗਿੱਲਾ?
ਸੁੱਕਾ।
ਸੁੱਕਾ। ਉਹ ਦੂਸਰਾ? ਗਿੱਲਾ। ਉਹ ਵਾਲਾ ਰੂੰ ਜਿਹੜਾ ਦੂਸਰੇ ਪਾਸੇ ਆ, ਉਹ ਵਾਲਾ? ਹਾਂ, ਗਿੱਲਾ। ਤੇ ਆਹ ਵਾਲਾ? Very good. Raman, ਹੱਥ ਲਾ ਕੇ ਦੇਖੋ, ਆਹ ਕਾਗਜ਼ ਕੀ ਹੈ? ਉਹ ਦੂਸਰੇ ਵਾਲਾ ਕਾਗਜ਼? ਗਿੱਲਾ। ਤੇ ਆਹ ਵਾਲਾ ਰੂੰ ਹੈ? ਆਹ ਵਾਲਾ ਹੀ, ਆਹ। ਵੈਰੀ ਗੁੱਡ, ਠੀਕ ਹੈ। ਜੈ ਵੀ, ਆਹ ਵਾਲਾ ਕਾਗਜ਼ ਸੁੱਕਾ ਕਿ ਗਿੱਲਾ?
ਸੁੱਕਾ।
ਸੁੱਕਾ। ਆਹ ਵਾਲਾ ਰੂੰ?
ਸੁੱਕਾ।
ਉਹ ਵਾਲਾ ਕਾਗਜ਼?
ਗਿੱਲਾ।
ਇਧਰਲਾ ਰੂੰ?
ਇਹ ਗਿੱਲਾ।
ਗਿੱਲਾ, ਠੀਕ, ਸ਼ਾਬਾਸ਼। ਸਿਮਰਨ, ਆਹ ਵਾਲਾ ਕਾਗਜ਼ ਸੁੱਕਾ ਕਿ ਗਿੱਲਾ?
ਸੁੱਕਾ।
ਤੇ ਦੂਸਰਾ?
ਗਿੱਲਾ।
ਗਿੱਲਾ। ਆਹ ਵਾਲਾ ਰੂੰ?
ਸੁੱਕਾ।
ਉਹ ਰੂੰ ਦੂਸਰਾ? Very good. ਹਾਂ ਹੁਸਨ, ਇਹ ਕਾਗਜ਼ ਸੁੱਕਾ ਕਿ ਗਿੱਲਾ? ਸੁੱਕਾ। ਦੂਸਰਾ?
ਗਿੱਲਾ।
ਗਿੱਲਾ। ਆਹ ਵਾਲਾ ਰੂੰ?
ਸੁੱਕਾ।
ਉਧਰਲਾ?
ਗਿੱਲਾ।
Very good. ਇਹ ਰਾਜਵੀਰ, ਆਹ ਕਾਗਜ਼ ਸੁੱਕਾ ਕਿ ਗਿੱਲਾ? ਸੁੱਕਾ। ਉਹ ਵਾਲਾ? ਠੀਕ ਆ। ਇਹ ਵਾਲਾ ਰੂੰ ਹੈ? ਸੁੱਕਾ। ਤੇ ਨੀ ਨਾਲ ਵਾਲਾ? Very good.